ਅੱਜ ਦੇ ਦਿਨ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਤਾ ਸਭ ਤੋਂ ਪਵਿੱਤਰ ਸਾਨ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕਿ ਪਹਿਲਾਂ ਐਮਿਤ ਸਾਹਿਬ ਦਾਲੀ ਨੇ 1762 ਦੇ ਵਿੱਚ ਕੀਤਾ ਸੀਗਾ ਐਮਿਤ ਸਾਹਿਬ ਦੇ ਲੀਡਰ ਕੱਖ ਨਹੀਂ ਸੀ ਰਹਾ ਬਹੁਤ ਵੱਡੀ ਬਿਮਾਰੀ ਦੇ ਨਾਲ ਉਹ ਜਾ ਕੇ ਮਰਿਆ ਅੱਜ ਦੇ ਦਿਨ ਇੰਦਰਾ ਗਾਂਧੀ ਨੇ ਤੇ ਬਾਕੀ ਦੀਆਂ ਹਿੰਦੂਤਵਾਦੀਆਂ ਪਾਰਟੀਆਂ ਨੇ ਸੋਵੀਅਤ ਰੂਸ ਬ੍ਰਿਟਾਨੀਆ ਤੇ ਆਪਣੀਆਂ ਫੌਜਾਂ ਦੇ ਨਾਲ ਜਿਹੜੇ ਤਿੰਨੇ ਫੌਜਾਂ ਪਰਮਾਣੂ ਸ਼ਸਤਰਾਂ ਦੇ ਨਾਲ ਲੜਨ ਸੀਗੀਆਂ ਐਤੋਂ ਬਾਅਦ ਇੰਦਰਾ ਗਾਂਧੀ ਨੇ ਕਿਸੇ ਦੀ ਨਹੀਂ ਸੁਣੀ ਹੈ ਔਰ ਉਸ ਨੇ ਇਲੈਕਸ਼ਨ ਲੜਨੇ ਸੀਗੇ ਇਸ ਕਰਕੇ ਉਸ ਨੇ ਹਿੰਦੂ ਬੋਰਗੈਂਟ ਨੂੰ ਦਿਖਾਉਣਾ ਸੀ ਤੇ ਇਹ ਜਿਹੜੇ ਸਿੱਖ ਹੈ ਇਹ ਬਹੁਤ ਸੰਭੜੇ ਹੋਏ ਆ ਇਹਨਾਂ ਨੂੰ ਇੱਕ ਅਸਲੀ ਸਬਕ ਸਿਖਾਉਣਾ ਉਸ ਨੇ ਅੱਜ ਦੇ ਦਿਨ ਟੈਂਕਾਂ, ਟੋਪਾਂ, ਸਪੈਸ਼ਲ ਫੋਰਸੇਜ਼, ਹੈਲੀਕਾਪਟਰ ਗਨਸ਼ਿਪਸ ਦਿਨਾਰ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਦੇ ਨਾਲ ਸ਼ਹੀਦ ਕੀਤਾ ਗਿਆ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟ ਗਈ ਦਰਬਾਰ ਸਾਹਿਬ ਦਾ ਤੋਸ਼ਾਖਾਨਾ ਫੌਜ ਲੁੱਟ ਕੇ ਲੈ ਗਈ ਅਜੇ ਤੱਕ ਸਾਨੂੰ ਵਾਪਸ ਨਹੀਂ ਮਿਲਿਆ ਜਿਹਦਾ ਮਤਲਬ ਹੈ ਕਿ ਅਜੇ ਸਿੱਖ ਕੌਮ ਕਮਜ਼ੋਰ ਹੈ ਜਿਹੜਿਆ ਕਿ ਜੋ ਲੁੱਟ ਕੇ ਹਿੰਦ ਹਕੂਮਤ ਲੈ ਕੇ ਗਈ ਹੈ ਸਿੱਖ ਕੌਮ ਅਜੇ ਤੱਕ ਉਹ ਵਾਪਸ ਨਹੀਂ ਕਰਾ ਸਕੇ ਸੰਤ ਜਨੈਲ ਸਿੰਘ ਭਿੰਡਾ ਵਾਲੇ 72 ਘੰਟੇ ਲੜੇ ਸੀਗੇ ਇਹ ਤਿੰਨ ਫੌਜਾਂ ਦਾ ਸਾਹਮਣਾ ਕਰਦੇ ਹੋਏ ਔਰ ਅਖੀਰ ਦੇ ਵਿੱਚ ਜਿਹੜੇ ਦੋ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਅੱਗੇ ਹੈਗੀ ਹੈ ਲੜਦੇ ਲੜਦੇ ਉੱਥੇ ਆਪਣੀ ਸ਼ਹਾਦਤ ਦਿੱਤੀ ਹੈ 72 ਗੋਲੀਆਂ ਉਹਨਾਂ ਦੇ ਸੀਨੇ ਦੇ ਵਿੱਚ ਲੱਗੀਆਂ ਹੋਈਆਂ ਸੀ ਸ਼ਬੀਗ ਸਿੰਘ ਵੀ ਦੇ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਸਾਹਿਬ ਵੀ 18 ਸਿੰਘ ਬੱਚੇ ਬੀਬੀਆਂ ਇੱਥੇ ਸ਼ਹੀਦ ਹੋਈਆਂ ਅੱਜ ਦੇ ਦਿਨ ਅਜੇ ਤੱਕ ਸਾਡੇ ਸਿੱਖਾਂ ਦੇ ਨਾਲ ਹਿੰਦੂ ਦੀ ਹਕੂਮਤ ਨੇ ਕੋਈ ਫੈਸਲਾ ਨਹੀਂ ਕੀਤਾ ਹੈਗਾ ਕਿਉਂ ਕਰਕੇ ਹਿੰਦੂ ਦੀ ਹਕੂਮਤ ਭੇਸ਼ੱਕ ਬੀਜੇਪੀ ਹੋਵੇ ਕਾਂਗਰਸ ਹੋਵੇ ਕੋਈ ਵੀ ਹਿੰਦੂਤਵਾਦੀ ਹਕੂਮਤ ਦਿੱਲੀ ਦੇ ਤਖਤ ਤੇ ਬੈਠੀ ਹੋਵੇ ਉਹ ਕਹਿੰਦੀ ਹੈ ਕਿ ਇਹ ਜਿਹੜੇ ਕੰਮ ਅਸੀਂ ਕੀਤਾ ਹੈ ਇੱਕ ਗੋਮੀ ਸਾਡਾ ਫਰਜ਼ ਸੀਗਾ ਇਸੇ ਤਰ੍ਹਾਂ ਜਿਹੜਾ ਮੋਦੀ ਨੇ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਖਾਲਸਾਣ ਜਾਂ ਜ਼ਾਤੀ ਦੀ ਗੱਲ ਕਰਨਗੇ ਉਹਨਾਂ ਨੂੰ ਇੰਡੀਆ ਦੇ ਵਿੱਚ ਵੀ ਮਾਰਿਆ ਜਾਊਗਾ ਜਿਵੇਂ ਮੁੰਸੇਵਾਲ ਤੇ ਦੀਪ ਸਿੰਘ ਸਿੱਧੂ ਨੂੰ ਮਾਰਿਆ ਗਿਆ ਸੀ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿਜਰ ਨੂੰ ਮਾਰ ਦਿੱਤਾ ਸੀਗਾ ਕੈਨੇਡਾ ਦੇ ਵਿੱਚ ਆਪਣੇ ਰਿਪੂ ਜਮਨ ਸਿੰਘ ਮਲਿਕ ਨੂੰ ਮਾਰਤਾ ਕੈਨੇਡਾ ਦੇ ਵਿੱਚ ਸਖਦੋਲ ਸਿੰਘ ਨੂੰ ਮਾਰਤਾ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਹਿੰਦੁਸਤਾਨ ਦੀ ਖੁਫੀਆ ਏਜੰਸੀਆਂ ਨੇ ਸਾਡੇ ਸਿੱਖ ਕੈਨੇਡੀਅਨ ਸਿਟੀਜ਼ਨ ਕਤਲ ਕੀਤੇ ਹੈ ਇਹ ਬਹੁਤ ਸ਼ਰਮ ਦੀ ਗੱਲ ਹੈ ਜੇ ਮੈਂ ਐਚਕੀ ਪਾਰਲੀਮੈਂਟ ਦਾ ਮੈਂਬਰ ਬਣਦਾ ਤਾਂ ਮੈਂ ਐਚਕੀ ਪਾਰਲੀਮੈਂਟ ਦੇ ਵਿੱਚ ਜਾ ਕੇ ਮੋਸ਼ਨ ਪਾਸ ਕਰਾਉਣਾ ਸੀ ਕਿ ਇੱਕ ਮੋਦੀ ਇੱਕ ਮਿਤਸ਼ਾ ਇੱਕ ਜੈ ਸ਼ੰਕਰ ਇੱਕ ਡੋਇਲ ਰੋਜ਼ਾ ਮੁਖੀ ਤੇ ਸਾਬਕਾ ਰੋਜ਼ਾ ਮੁਖੀ ਡੋਇਲ ਉਦੇ ਉਤੇ ਕਤਲ 20302 ਦੇ ਮਕਦਮੇ ਦਰਜ ਕੀਤੇ ਜਾਣ ਜਿੰਨਾ ਨੇ ਪੰਨੂ ਨੂੰ ਵੀ ਅਮਰੀਕਾ ਬੈਠੇ ਮਾਰਨ ਦੀ ਪੂਰੀ ਸਲਾਹ ਬਣਾਈ ਸੀ ਪਰ ਪੰਨੂ ਦੇ ਕਾਤਲ ਅਮਰੀਕਾ ਦੀ ਸਰਕਾਰ ਨੇ ਫੜ ਲੇ ਕੇਸ ਦਰਜ ਕੀਤਾ ਗਿਆ ਅਮਰੀਕਾ ਚ ਮੋਤੀ ਤੇ ਹਿੰਦੂ ਗਵਰਨਰ ਦੇ ਖਾਫ ਸੋਏ ਸਾਰੀਆਂ ਚੀਜ਼ਾਂ ਹੈਗੀਆਂ ਜੋ ਕੁਝ ਅੱਜ ਕਹਿਣ ਵਾਲੀਆਂ ਹੈਗੀਆਂ ਇਸ ਸਿੱਕੇ ਕੋ ਹੌਣ ਅਲੈਦਾ ਹੋਣਾ ਚਾਹੁੰਦੇ ਆ ਅਲੈਦਾ ਹੋ ਕੇ ਇਹ ਚੋਣੇ ਆ ਕਿ ਸਾਡੀ ਅਲੈਦਾ ਆਜ਼ਾਦ ਸੋਵਰਨ ਬਾਦਸ਼ਾਹੀ ਜਿਵੇਂ ਸੰਤ ਜਨੈਲ ਸਿੰਘ ਦੇ ਆਖਰੀ ਲਫ਼ਜ਼ ਸੀਗੇ ਕਿ ਜਦੋਂ ਫੌਜਾਂ ਹਿੰਦ ਦੀਆਂ ਆਈਆਂ ਤਾਂ ਖਾਲਸਾ ਦਾ ਨਹੀਂ ਪੱਥਰ ਰੱਖਿਆ ਜਾਊਗਾ ਸੋ ਅਸੀਂ ਚਾਹੁੰਦੇ ਆ ਕਿ ਸਾਡਾ ਮੁਲਕ ਹੁਣ ਅਲੈਦਾ ਬਣੇ ਜਮਹੂਰੀਅਤ ਤੇਮਨ ਪਸੰਦ ਰੀਕੇ ਦੇ ਨਾਲ ਅਸੀਂ ਜਿਵੇਂ ਹਿੰਦੂ ਇੰਡੀਆ ਦੇ ਵਿੱਚ ਜਾਦ ਹੈ ਮੁਸਲਮਾਨ ਪਾਕਿਸਤਾਨ ਦੇ ਵਿੱਚ ਜਾਦ ਹੈ ਅਸੀਂ ਸਿੱਖ ਆਪਣੇ ਜ਼ਾਦੀ ਦਾ ਮਾਣ ਆਪਣੇ ਖਾਲਸਾਣ ਦੇ ਵਿੱਚ ਮਾਣ ਸਕੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਿ ਪਹਿਲਾਂ ਹੀ ਜਿਹੜਾ ਆ ਕਾਂਗਰਸ ਨੂੰ ਵੱਡੀ ਬਹੁਤ ਦੇ ਨਾਲ ਪੰਜਾਬ ਦੀ ਲੋਕਾਂ ਨੇ ਆਇਆ ਬੜੀ ਸ਼ਰਮ ਦੀ ਗੱਲ ਹੈ ਕੀ ਕੱਲੋ ਕਾਰਾ ਦਿਵਸ ਦੇ ਹੁੰਦੇ ਆ ਕਾਂਗਰਸ ਨੂੰ ਸੱਤ ਸੀਟਾਂ ਸਿੱਖ ਕੌਮ ਨੇ ਦਿੱਤੀਆਂ ਮੈਂ ਸਮਝਦਾ ਹਾਂ ਕਿ ਸਿੱਖ ਕੌਮ ਨੂੰ ਅਜੇ ਤੱਕ ਆਪਣੀ ਕੌਮੀਅਤ ਦਾ ਪਤਾ ਨਹੀਂ ਲੱਗਿਆ ਤੇ ਸਿੱਖ ਕੌਮ ਸਾਡੇ ਕਾਲ ਤੱਕ ਦੇ ਜਜ਼ਜ਼ਾਰ ਹਵਾਲਾ ਸਾਹਿਬ ਤੇ ਕਸ਼ਮੀਰ ਦੇ ਮਲਕ ਸਾਹਿਬ ਸ਼ਬੀਰ ਸਾਹਿਬ ਇਹ ਸਾਰੇ ਵੀ ਜਿਹੜੇ 32-32 ਸਾਲਾਂ ਤੋਂ ਕੈਦ ਘੱਟ ਰਹੀ ਹੈ ਅਸਾਮ ਤੇ ਹੋਰ ਜੇਲਾਂ ਦੇ ਵਿੱਚ ਉਹਨਾਂ ਨੂੰ ਰਿਹਾਅ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ ਕਦੇ-ਕਦੇ ਸਿੱਖ ਮੰਨੋ ਟਾਲ ਦਿੰਦੇ ਆ ਕਹਿੰਦੇ ਤੂੰ ਬਾਹਰ ਰਹਿ ਥੋੜਾ ਫਿਰ ਫੇਰ ਤੈਨੂੰ ਬੁਲਾ ਲਾਂਗੇ ਕਿਦੋਂ ਬੁਲਾਣਗੇ ਫਿਰ ਸੰਗਰੂਰ ਦੇ ਲੋਕ ਦੁਬਾਰਾ ਕੀ ਪਤਾ ਹੀ ਹਿ ਪਾਰਲੀਮੈਂਟ ਟੁੱਟ ਜਵੇ ਕਿਉਂ ਕਰਕੇ ਨਾਜ਼ੁਕ ਸਥਿਤੀ ਬਹੁਤ ਹੈ ਇਹ ਪਾਰਲੀਮੈਂਟ ਨੇ ਟੁੱਟ ਜਾਣਾ ਤੇ ਤੁਹਾਡੇ ਸਿਰਨਜੀਤ ਸਿੰਘ ਮਾਨ ਨੇ ਵਾਪਸ ਫੇਰ ਪਾਰਲੀਮੈਂਟ ਕੋਲ ਜਾਣਾ ਕਿਉਂ ਟੁੱਟ ਜਾਣੀ ਹੈ ਕੀ ਲੱਗਦਾ ਤੁਹਾਨੂੰ ਟੁੱਟਣ ਦੇ ਕਾਰਨ ਕੀ ਲੱਗ ਰਹੇ ਹੈ ਕਿਉਂ ਕਰਕੇ ਮੈਜੋਰਟੀ ਕਿਸੇ ਪਾਰਟੀ ਦੀ ਨਹੀਂ ਹੈ ਲੈ ਦੇ ਹੋ ਰਹੀ ਹੈ ਤੇ ਲੈ ਦੇ ਦੇ ਵਿੱਚ ਜਿਹੜੇ ਕੈਬਨਿਟ ਦੇ ਪੋਸਟ ਹੈ ਉਹਨਾਂ ਦੇ ਉੱਤੇ ਗੜਬੜ ਹੋਊਗੀ ਜਿਹੜੇ ਸੂਬਿਆਂ ਦੇ ਲੀਡਰ ਨੇ ਨतीश ਕਮਾਰ ਤੇ ਹੋਰ ਉਹ ਹੋਮਨ ਸਟ੍ਰੰਗ ਮੰਗਣਗੇ ਐਕਸਟਰਨਲ ਅਫੇਅਰਸ ਦੀ ਮਿਨਿਸਟਰੀ ਮੰਗਣਗੇ ਡਿਫੈਂਸ ਮਿਨਿਸਟਰੀ ਮੰਗਣ ਦੇਣਗੇ ਜੋ ਮੋਦੀ ਕਿਸੇ ਵੀ ਕੀਮਤ ਤੇ ਦੇਣ ਨੂੰ ਤਿਆਰ ਨਹੀਂ ਹੋਊਗਾ ਪਰ ਖਾਸ ਕਰਕੇ ਪੰਜਾਬ ਦੇ ਵਿੱਚ ਉਹ ਮਸ਼ੀਨਾਂ ਵਾਧਾ ਕਰ ਦਿੰਦੀ ਹੈ ਬੀਜੇਪੀ ਦੀ ਵੋਟ ਦਾ ਸਾਡੀ ਵੋਟ ਦਾ ਘਾਟਾ ਕਰ ਦਿੰਦੀ ਹੈ ਸਾਨੂੰ ਪੂਰਾ ਇਤਬਾਰ ਅਜੇ ਹਿੰਦੁਸਤਾਨ ਦੀ ਜਮਹੂਰੀਅਤ ਦੇ ਉੱਤੇ ਨਹੀਂ ਵੱਜਿਆ ਫਿਰ ਸੰਗਰੂਰ ਵਾਲੀ ਤੇ ਕਿਉਂ ਨਹੀਂ ਹੋਇਆ ਜੀ ਘਾਟਾ ਜੇ ਸਲੇਕ ਸੰਗਰੂਰ ਵਾਲੀ ਤੇ ਘਾਟਾ ਹੋ ਸਕਦਾ ਫਿਰ ਖਡੂਰ ਸਾਹਿਬ ਵਾਲੀ ਤੇ ਘਾਟਾ ਕਿਉਂ ਹੋਇਆ ਜੀ ਉੱਥੇ ਕਿਉਂ ਨਹੀਂ ਮਸ਼ੀਨਾਂ ਨਹੀਂ ਕਰਨੀ ਹੋਈ ਸੀ ਉੱਥੇ ਪ੍ਰੋਪਗੈਂਡਾ ਬਹੁਤ ਜ਼ਿਆਦਾ ਸੀਗਾ ਉੱਥੇ ਕਰ ਨਹੀਂ ਸਕੇ ਹੈਗੇ ਤੇ ਤਾਂ ਵੀ ਅਮਨਤਪਾਲ ਸਿੰਘ ਨੂੰ ਵੋਟਾਂ ਘੱਟ ਆਈਆਂ ਜਿੰਨੀਆਂ ਆਉਣੀਆਂ ਚਾਹੀਦੀਆਂ ਸੀ ਉੰਨੀਆਂ ਨਹੀਂ ਪਈਆਂ ਹੁਣ ਐਨਐਸਏ ਉਤਾਰ ਕੇ ਜਾ ਉਹਨਾਂ ਨੂੰ ਕਿਸ ਤਰ੍ਹਾਂ ਦਿਬੜੀ ਘਰ ਤੋਂ ਵਾਪਸ ਲਿਆਉਂਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ ਇਹ ਤਾਂ ਹੁਣ ਪੰਥ ਦੇ ਉੱਤੇ ਮਨਸਰ ਹੈ ਕਿ ਕਿਵੇਂ ਉਹ ਉਹਨਾਂ ਨੂੰ ਵਾਪਸ ਲਿਆਉਂਦੇ ਆ ਭਾਈ ਸਰਜੀਤ ਕਾਲਸਾ ਨੂੰ ਵੱਡੀ ਲੀਡ ਦਾ ਫਰੀਦਕੋਟ ਦੇ ਲੋਕਾਂ ਨੇ ਜਤਾਇਆ ਕਿ ਉਹ ਪੰਜਾਬ ਦੇ ਲੋਕਾਂ ਦੇ ਸਮਰੂਪ ਫਰੀਦਕੋਟ ਦੇ ਲੋਕਾਂ ਦੇ ਖਰੇ ਉਤਰਨਗੇ ਇਹ ਉਹ ਦੱਸ ਸਕਦੇ ਆ ਜੀ ਮੈਂ ਨਹੀਂ ਦੱਸ ਸਕਦਾ ਕਿ ਸਰ ਆਸ਼ਰਮ ਨੇ ਅਖਲੀ ਦਲ ਦੀ ਇਲੈਕਸ਼ਨ 14 ਸਾਲ ਤੋਂ ਹੋ ਨਹੀਂ ਰਹੀ ਉਹ ਇੰਡੀਆ ਹਕੂਮਤ ਨੂੰ ਕਰਾਉਣੀ ਚਾਹੀਦੀ ਹੈ ਐਸਸੀਪੀਸੀ ਦੀ ਇਲੈਕਸ਼ਨਸ